ਸਤਿਗੁਰ ਕਾਜ ਰਚਾਇਆ ਨੀ ਘਰ ਅੰਬੜੀ ਦੇ, ਸਤਿਗੁਰ ਕਾਜ ਰਚਾਇਆ ਨੀ ਘਰ ਅੰਬੜੀ ਦੇ।
ਸੁਣੀ ਚਾਚੀ ਸੁਣੀ ਤਾਈਏ, ਸੁਣੀ ਚਾਚੀ ਸੁਣੀ ਤਾਈਏ, ਸੁਣ ਬੜੀਏ ਭਰਜਾਈਏ ਨੀ ਜਾ ਕੇ ਸਤਿਗੁਰ ਨੂੰ ਪੈਰ ਕਿਤੇ ਵਿੱਚ ਪਾਈਏ ਨੀ ਜਾ ਕੇ ਸਤਿਗੁਰ ਨੂੰ, ਪੈਰ ਕਿਤੇ ਵਿੱਚ ਪਾਈਏ ਨੀ ਜਾ ਕੇ ਸਤਿਗੁਰ ਨੂੰ, ਪੈਰ ਕਿਤੇ ਵਿੱਚ ਪਾਈਏ ਨੀ ਜਾ ਕੇ ਸਤਿਗੁਰ ਨੂੰ।
ਮਾਮੀ ਨੱਚੇ ਮਾਸੀ ਨੱਚੇ, ਮਾਮੀ ਨੱਚੇ ਮਾਸੀ ਨੱਚੇ, ਛੜਾ ਬੋਲੀਆਂ ਪਾਵੇ ਨੀ ਭੂਆ ਆਏ ਦੜੰਗੇ ਲਾਵੇ ਨੀ ਭੂਆ ਆਏ ਦੜੰਗੇ ਲਾਵੇ ਨੀ ਭੂਆ
ਮਾਮੀ ਡਾਰੀ ਆਈ ਐ ਪਹਿਲਾਂ ਜੋ ਪਾ ਕੇ, ਮਾਮੀ ਡਾਰੀ ਆਈ ਐ ਪਹਿਲਾਂ ਜੋ ਪਾ ਕੇ, ਮਾਰੋ ਮੁੰਡਿਓ ਡਿੱਕਰੀ ਨਿਸ਼ਾਨਾ ਲਾ ਕੇ, ਮਾਰੋ ਮੁੰਡਿਓ, ਮਾਰੋ ਮੁੰਡਿਓ, ਮਾਰੋ ਮੁੰਡਿਓ ਡਿੱਕਰੀ ਨਿਸ਼ਾਨਾ ਲਾ ਕੇ, ਮਾਰੋ ਮੁੰਡਿਓ ਡਿੱਕਰੀ ਨਿਸ਼ਾਨਾ ਲਾ ਕੇ, ਮਾਰੋ ਮੁੰਡਿਓ ਡਿੱਕਰੀ ਨਿਸ਼ਾਨਾ ਲਾ ਕੇ।
ਨੀ ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ ਨੀ ਜੇ ਵੱਡੀ ਦਾ ਕਲੱਛਣਾ ਵੀਡੀਓ ਕਾਲ ਤੇ ਵੇਖੇ ਨੀ ਜੇ ਵੱਡੀ ਦਾ ਕਲੱਛਣਾ।
ਤਾੜੀਆਂ, ਤਾੜੀਆਂ ਜਿਨ੍ਹਾਂ ਦੇ ਹੱਥ ਵੇਲਣੇ।
ਓਏ ਹੋਏ ਘੁੰਡ ਚੁੱਕ ਕੇ ਜਾ ਕੇ ਕਨੀ ਮੈਂ ਪਾਈ ਰਾਤ ਨੂੰ, ਵੇ ਅੱਗ ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ। ਮਾਰਾ ਜਦੋਂ ਛਾਲ ਚੁੰਨੀ ਮੋਢਿਆਂ ਤੋਂ ਸੁੱਟ ਕੇ।
ਸਾਨੂੰ ਪੇਕੇ ਹੁਣ ਵੈਰੀ ਜੱਫਾਂ ਤੇ ਰੋਟੀਆਂ ਖਾ, ਹੁਣ ਢੋਲਾ ਵੇ ਜਾਂਦਾ ਏ ਤੇਰੇ ਨਾਲ ਢੋਲਾ ਵੇ। ਬਾਬੋ ਕਹਿੰਦੀ ਏ ਪਿਆਰਾ ਸਿੰਘਾ ਵੇਲਣਾ ਲਿਆ, ਬਾਬੋ ਕਹਿੰਦੀ ਏ ਪਿਆਰਾ ਸਿੰਘਾ ਵੇਲਣਾ ਲਿਆ।
ਵੇਲਣੇ ਦੀ ਕੱਟੀ ਨੀ ਮੈਂ ਨੱਥ ਬਣਵਾਨੀਆਂ, ਵੇਲਣੇ ਦੀ ਕੱਟੀ ਨੀ ਮੈਂ ਨੱਥ ਬਣਵਾਨੀਆਂ, ਪਾਣ ਦੇ ਵੇਲੇ ਉਹ ਕਿਹੜੀ ਸਾਰੇ ਸੜਦੀ, ਉਹ ਕਿਹੜੀ ਜਿਹੜੀ ਸੌਕਣ
ਪਹਿਲਾਂ ਹੀ ਸਪੇਸ ਬਣਾ ਲਓ ਤੁਸੀਂ, ਕਿਸੇ ਨਾਲ ਟੱਚ ਨਾ ਹੋਵੋ।
ਇੱਕ ਮਿੰਟ, ਆਹ ਵਾਲੇ ਤੁਸੀਂ ਇੱਥੇ ਰਹੋ, ਆਪਾਂ ਅਗਲੀ ਵਾਰੀ ਚਲਾਉਂਦੇ ਆ। ਤੁਸੀਂ ਵੀ ਉਧਰਲੀ ਵਾਰੀ ਚ ਚੱਲ ਜਾਓ ਪਲੀਜ਼, ਤੁਹਾਨੂੰ ਸੈਕਿੰਡ ਰਾਊਂਡ ਚ ਲੈਣੇ ਐਟਲੀਸਟ ਪਤਾ ਲੱਗੇ।
ਕਿੱਕਲੀ ਕਲੀਰ ਦੀ,
ਸੋ ਪਲੀਜ਼ ਤੁਸੀਂ ਵੀ ਚੱਲ ਜਾਓ, ਆਪਾਂ ਸੈਕਿੰਡ ਰਾਊਂਡ ਚ ਤੁਹਾਨੂੰ ਲੈਣੇ ਆ।
ਪੱਗ ਮੇਰੇ ਵੀਰ ਦੀ।
ਸੋ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ, ਅੱਠ, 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 ਅੱਠ ਜਾਣੇ ਦਾ ਗਰੁੱਪ ਕਰਾਉਣੇ।
ਰੀਤ।
ਤੁਸੀਂ ਥੋੜਾ ਸਾਈਡ ਤੇ ਹੋ ਜਾਓ।
ਲਓ ਜੀ, ਅੱਠ ਅੱਠ ਜਣੇ ਦਾ ਗਰੁੱਪ। ਇੱਕ ਗੱਲ ਦਾ ਖਾਸ ਖਿਆਲ ਰੱਖਣਾ, ਕਿਸੇ ਨਾਲ ਟੱਚ ਨਹੀਂ ਹੋਣਾ।
ਚਾਰ, ਪੰਜ, ਛੇ, ਸੱਤ, ਅੱਠ, ਨੌਂ। ਸੋ ਨੌਂ ਗਰੁੱਪ ਹੈਗੇ ਆਪਣੇ ਕੋਲ, ਦਸ ਦਸ ਹੈਗੇ ਟੋਟਲ। ਸੋ ਤੁਸੀਂ ਰੁਕ ਜਾਓ, ਥੋੜਾ ਜਿਹਾ ਪਿੱਛੇ ਹੋ ਜਾਓ ਉਧਰਲੀ ਸਾਈਡ ਤੇ।
ਆਪਣੀਆਂ ਜੋੜੀਆਂ ਨਹੀਂ ਛੱਡਣੀਆਂ, ਜੋੜੀਆਂ ਨਹੀਂ ਛੱਡਣੀਆਂ।
ਸੋ ਆਡੀਅੰਸ ਗਵਾਹ ਆ। ਸੋ ਆਡੀਅੰਸ, ਤੁਸੀਂ ਸਾਰਿਆਂ ਨੇ ਦੇਖਣਾ ਆ ਕਿ ਕਿਹੜਾ ਜਿਹੜਾ ਆ ਆਊਟ ਹੋ ਜਾਂਦਾ, ਜਿਹੜਾ ਡੋਲ ਗਿਆ ਜਾਂ ਮਤਲਬ ਤੁਹਾਨੂੰ ਲੱਗਾ ਕਿ ਉਹਦੀ ਰਿਦਮ ਜਿਹੜੀ ਆਊਟ ਹੋ ਰਹੀ, ਉਹਨੂੰ ਕੱਢ ਦੇਣਾ ਆਪਾਂ। ਰੁਕਣਾ ਨਹੀਂ ਆ, ਫਾਸਟ ਫਾਸਟ, ਤੇ ਡਿੱਗਣਾ ਆਪਣੀ ਜ਼ਿੰਮੇਵਾਰੀ ਤੇ ਆ, ਮੈਂ ਪਹਿਲਾਂ ਹੀ ਦੱਸਦਾ। ਸੋ ਸਟਾਰਟ ਕਰੀਏ। One, two, three, go. Fast, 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 ਰੁਕਣਾ ਨਹੀਂ। ਫਾਸਟ ਫਾਸਟ, ਸਾਡੀ ਸਪੀਡ ਬਹੁਤ ਸਲੋ ਆ।
ਕਿੱਕਲੀ ਪਾ ਕੇ ਨੀ, ਕਿੱਕਲੀ ਪਾ ਕੇ।
ਫਾਸਟ, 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 ਮੈਂ ਦੇਖਣਾ ਫਾਸਟ ਕੌਣ ਕਰਦਾ।
ਕਿੱਕਲੀ ਕਲੀਰ ਦੀ।
ਮੈंने ਮੈंने ਆਊਟ ਕੀਤਾ।
ਇਹ ਤੁਹਾਡਾ ਆਪਣਾ ਰਿਸਕ ਹੈ।
ਇਹ ਹੁੰਦੀ ਅਸਲੀ ਜਿੱਤ। ਇਹ ਚੈਂਪੀਅਨ ਉੱਠ ਜਾਣਾ, ਉੱਠ ਜਾਣਾ। ਇਹਨੂੰ ਕਹਿੰਦੇ ਵਿਨਰ। ਜੋਸ਼, ਕੋਈ ਗੱਲ ਨਹੀਂ। ਇਹਨਾਂ ਨੇ ਕਹਿੰਦੇ ਮੇਲਾ ਲੁੱਟਿਆ। ਅਸੀਂ ਬਹੁਤ ਇੰਜੋਏ ਕੀਤਾ, ਸਾਡੀ ਉਮਰ ਵੀ ਬਹੁਤ ਆ ਬਈ। ਬਿਲਕੁਲ ਬਿਲਕੁਲ, ਪਰ ਮੈਨੂੰ ਤੁਹਾਨੂੰ ਡਿਸਕੁਆਲੀਫਾਈ ਕਰਨਾ ਪੈਣਾ ਸੀ ਸਪੀਡ ਕਰਕੇ, ਅਦਰਵਾਈਜ਼ ਤੁਸੀਂ ਬਹੁਤ ਵਧੀਆ ਕੀਤਾ। ਸੱਟ ਤਾਂ ਨਹੀਂ ਲੱਗੀ ਤੁਹਾਡੇ?
ਇੱਕ ਵਾਰੀ ਤਾੜੀਆਂ ਲਾ ਦਿਓ ਇਹਨਾਂ ਦੇ ਨਾਂ ਤੇ।
ਇਹਨਾਂ ਦੇ ਨਾਂ ਤੇ ਤਾੜੀਆਂ ਵੀ। ਇੰਜੋਏ ਦੇਖੋ ਕਿੰਨਾ ਕੀਤਾ ਉਹਨੇ, ਕਹਿੰਦੇ ਸਾਨੂੰ ਕੋਈ ਪਰਵਾਹ ਨਹੀਂ। ਹੁਣ ਮੈਂ ਫਾਸਟ ਕਰਾਉਣ ਲੱਗੀ। ਨਹੀਂ, ਆਊਟ ਕਰਨਾ ਨਹੀਂ ਸੀ।
ਕਿੱਕਲੀ ਕਲੀਰ ਦੀ।
ਨਹੀਂ, ਸਲੋ ਸੀਗੇ। ਓਕੇ, ਸੋ ਹੁਣ ਫਾਸਟ ਫਾਸਟ ਕਰਨਾ, ਜਿਹੜਾ ਸਲੋ ਸਪੀਡ ਸਲੋ ਹੋਈ ਉਹ ਆਊਟ ਆ।
ਦੁਆਰ ਤੇ ਰੋਕ ਕੇ ਕਰਾ ਦਿਓ, ਰੋਕ ਕੇ ਕਰਾ ਦਿਓ।
Fast, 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 ਇਹ ਟੀਮ ਆਊਟ। ਨਹੀਂ, ਤੁਸੀਂ ਆਊਟ ਹੋ, ਤੁਸੀਂ ਆਊਟ ਹੋ, ਕਿਉਂਕਿ ਤੁਹਾਡੇ ਵਿੱਚ ਵਿਨਰ ਹੈਗੀ ਇਹ ਟੀਮ। ਕੋਈ ਵੀ ਤੁਸੀਂ ਪ੍ਰਾਈਜ਼ ਲਿਆਓ, ਇਹ ਬੀਟ ਕਰਨਗੇ। ਪੂਰੇ ਜੀਟੀਏ ਦੇ ਵਿੱਚ ਛਾਏ ਹੋਏ ਨੇ, ਸੋ ਕੋਈ ਵੀ ਇਹਨਾਂ ਦੀ ਪ੍ਰਾਈਜ਼ ਬੀਟ ਨਹੀਂ ਕਰ ਸਕਦਾ। ਹੂੰ ਕੀ ਬਾਤ। ਹੂੰ ਵਾਹ ਜੀ ਵਾਹ, ਤਾੜੀ ਮਾਰ ਲਓ ਬਈ। ਸੁਣਨ ਚ ਇੰਨੇ ਮਗਨ ਹੋ ਕੇ ਤਾੜੀਆਂ ਨਹੀਂ ਮਾਰੀਆਂ ਤੁਸੀਂ। Thank you ਭਾਜੀ, thank you so much ਜੀ। ਇੱਕ ਮਿੰਟ
ਇੱਕ ਮਿੰਟ ਨਾਲ ਤਾਂ ਵੈਸੇ ਨਹੀਂ ਕੁਛ ਹੁੰਦਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਛੋਟੀ ਜਿਹੀ ਗੱਲ ਕਰਦਾ, ਕਈ ਵਾਰੀ ਕਿਸੇ ਦੇ ਚਿੱਟੇ ਵਾਲ ਦੇਖ ਕੇ ਸਮਝ ਲੈਂਦੇ ਬੰਦਾ ਬੁੜਾ ਹੋ ਗਿਆ। ਚਿੱਟੇ ਵਾਲ ਕਦੇ ਬੁਢਾਪੇ ਦੀ ਨਿਸ਼ਾਨੀ, ਮੈਂ ਤੁਹਾਨੂੰ ਨਹੀਂ ਕਹਿੰਦਾ ਜੀ, ਤੁਸੀਂ ਆਪਣੇ ਤੇ ਨਹੀਂ ਲੈਣਾ। ਮੈਂ ਮੈਂ ਇੱਕ ਦਫ਼ਤਰ 'ਚ ਕੰਮ ਕਰਦਾ ਸੀ, ਮੇਰੇ ਸੱਜੇ ਪਾਸੇ ਸਰਦਾਰ ਤੇ ਤੇ ਖੱਬੇ ਪਾਸੇ ਮੈਡਮ ਬੈਠੀ ਸੀ। ਉਹ ਰੋਜ਼ਾਨਾ ਗੱਲ ਮੈਨੂੰ ਉਹ ਚਿੱਟੇ ਵਾਲ ਦੀ ਪਛਾਣ ਹੋ ਜਾਂਦੀ, ਗੱਲ ਇੱਥੇ ਸ਼ੁਰੂ ਹੋ ਗਈ। ਕਹਿੰਦਾ, ਤੂੰ ਮੇਰੀ ਦੁੱਧ ਵਾਂਗੂ ਚਿੱਟੀ ਹੁੰਦੀ ਦਾੜ੍ਹੀ ਤੇ ਨਾ ਜਾਵੀਂ, ਇਹਨੂੰ ਧੁਖਦੇ ਹੋਏ ਕੋਲੇ ਦੀ ਸੁਆਹ ਸਮਝ। ਤੂੰ ਮੇਰੇ ਦੁੱਧ ਵਾਂਗੂ ਚਿੱਟੀ ਹੁੰਦੀ ਦਾੜ੍ਹੀ ਤੇ ਨਾ ਜਾਵੀਂ, ਇਹਨੂੰ ਧੁਖਦੇ ਹੋਏ ਕੋਲੇ ਦੀ ਸੁਆਹ ਸਮਝੀ। ਨੀ ਮੇਰੇ ਸੀਨੇ ਵਿੱਚ ਧਰ ਤੂੰ ਜਵਾਨ ਦਿਲ ਅਜੇ, ਤੂੰ ਮੇਰੇ ਬੁੱਢੇ ਦੀ ਮੈਂ ਆਉਂਦਾ ਰਾਹ ਸਮਝ। ਮੈਂ ਤਾਂ ਡੱਬੀ ਭਾਵੇਂ ਬੰਦ ਹੋਵੇ ਤੀਲਾ ਮਿਲਣਾ, ਨਹੀਂ ਮੈਂ ਤਾਂ ਨੱਚਦੀ ਦਾ ਤੇਰਾ ਅੰਗ ਅੰਗ ਮਿਲਣਾ। ਉਂਝ ਵੱਖਰੀ ਹੈ ਗੱਲ ਮੈਂ ਧੀਆਂ ਪੁੱਤਾਂ ਵਾਲਾ, ਉਂਝ ਵੱਖਰੀ ਹੈ ਗੱਲ ਮੈਂ ਧੀਆਂ ਪੁੱਤਾਂ ਵਾਲਾ, ਮੈਂ ਤਾਂ ਹੱਸ ਦੂੰਗਾ ਤੇਰਾ ਦੰਦ ਦੰਦ ਗਿਣ ਲਾ, ਮੈਂ ਤਾਂ ਹੱਸ ਦੂੰਗਾ ਤੇਰਾ ਦੰਦ ਦੰਦ।
ਜੀ। ਕੀ ਬਾਤ।
ਅੱਗੇ ਮੈਡਮ ਜਵਾਬ ਪਤਾ ਕੀ ਦਿੰਦੀ ਹੈ? ਉਹ ਕਹਿੰਦੀ ਕਹਿੰਦੀ ਤੂੰ ਮੇਰੇ ਕਾਲਿਆਂ ਤੋਂ ਚਿੱਟੇ ਹੁੰਦੇ ਵਾਲਾਂ ਤੇ ਨਾ ਜਾਵੀਂ, ਹੋਇਆ ਕਿਤੇ ਲਾ ਕੇ ਰੱਖਦੀਆਂ ਮਹਿੰਦੀ ਮੈਂ।
ਹੂੰ
ਤੂੰ ਮੇਰੇ ਕਾਲਿਆਂ ਤੋਂ ਚਿੱਟੇ ਹੁੰਦੇ ਵਾਲਾਂ ਤੇ ਨਾ ਜਾਵੀਂ, ਹੋਇਆ ਕਿਤੇ ਲਾ ਕੇ ਰੱਖਦੀਆਂ ਮਹਿੰਦੀ ਮੈਂ। ਮੇਰੇ ਸੀਨੇ ਵਿੱਚ ਧਰ ਤੂੰ ਜਵਾਨ ਦਿਲ ਅਜੇ, ਗੱਲ ਧਿਆਨ ਨਾਲ ਸੁਣੀ ਤੈਨੂੰ ਸੱਚ ਕਹਿੰਦੀ ਮੈਂ। ਉਂਝ ਬੰਦਾ ਭਾਵੇਂ ਮੈਨੂੰ ਆਵੇ ਕੋਲੋਂ ਨਾ ਪਛਾਣ। ਕਹਿੰਦੀ ਕਹਿੰਦੀ ਉਂਝ ਬੰਦਾ ਭਾਵੇਂ ਮੈਨੂੰ ਆਵੇ ਕੋਲੋਂ ਨਾ ਪਛਾਣ, ਬਾਪੂ ਭੋਲੀ ਦਾ ਮੈਂ ਮੀਲ ਤੋਂ ਪਛਾਣ ਲੈਂਦੀ ਹਾਂ। ਉਂਝ ਬੰਦਾ ਭਾਵੇਂ ਮੈਨੂੰ ਆਵੇ ਕੋਲੋਂ ਨਾ ਪਛਾਣ, ਬਾਪੂ ਭੋਲੀ ਦਾ ਮੈਂ ਮੀਲ ਤੋਂ ਪਛਾਣ ਲੈਂਦੀ ਆ। ਪਾਵਾਂ ਗਿੱਧੇ ਵਿੱਚ ਬੋਲੀ ਦੇਵਾਂ ਸ਼ੌਕ ਨਾਲ ਗੇੜਾ, ਸੱਠ ਸਾਲਾਂ ਦੀ ਵੀ ਮੈਂ ਜਾਨ ਕੱਢ ਲੈਂਦੀ ਆ। ਨਿੱਤ ਪੰਜ ਸੱਤ ਮੀਲ ਦੀ ਮੈਂ ਕਰਦੀ ਆ ਸੈਰ, ਨਿੱਤ ਪੰਜ ਸੱਤ ਮੀਲ ਦੀ ਮੈਂ ਕਰਦੀ ਆ ਸੈਰ, ਜਾਵਾਂ ਅੱਡੀਆਂ ਦੇ ਨਾਲ ਮੈਂ ਪਤਾਸੇ ਭੋਰਦੀ। ਮਾਸ ਹੱਡੀ ਤੇ ਨਹੀਂ ਭੋਰਾ, ਜਾਨ ਲੱਤਾਂ ਵਿੱਚ ਹੈ ਨਹੀਂ, ਉਹਨਾਂ ਕਰਨੀ ਕੀ ਰੀਸ ਵੇ ਕਲਹਿਰੀ ਮੋਰ ਦੀ, ਉਹਨਾਂ ਕਰਨੀ ਕੀ ਰੀਸ ਵੇ ਕਲਹਿਰੀ ਮੋਰ ਦੀ।
Thank you, thank you ਜੀ, thank You so much.
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਮੈਂ ਕਿਹਾ ਥੋੜਾ ਟਾਈਮ ਲਾ ਲਾ, ਮੈਂ ਵੀ ਮੁੜ ਕੇ ਜਾਣਾ।
ਅੱਛਾ ਜੀ, ਸੋ ਸਾ ਇੱਕ ਸੈਕਿੰਡ ਭਾਜੀ।
ਤੂੰ ਤੱਕ
ਸੋ ਸਾਰੀਆਂ ਮੇਰੀਆਂ ਭੈਣਾਂ ਆਪਣੇ ਆਪਣੇ ਪੇਅਰ ਦੇ ਵਿੱਚ ਆ ਜਾਓ। ਬਸ ਸਿਰਫ ਇੱਕ ਮਿੰਟ ਦੀ ਗੱਲ ਆ, ਫਿਰ ਆਪਾਂ ਗੇਮ ਸ਼ੁਰੂ ਕਰੀਏ।
ਤੂੰ ਤੱਕਦਾ ਹੈ ਬੜਿਆਂ ਚਾਵਾਂ ਨਾਲ,
ਮਾਈਕ ਕੋਲ ਕਰ ਲਓ ਭਾਜੀ ਮਾੜਾ ਜਿਹਾ।
ਤੂੰ ਤੱਕਦਾ ਹੈ ਬੜਿਆਂ ਚਾਵਾਂ ਨਾਲ, ਜੇ ਤੇ ਜੇ ਤੂੰ ਆਖੇ ਤੇ ਆਵਾਂ ਨਾਲ।
ਹੂੰ
ਜਦ ਤੱਕ ਨੇ ਬਾਹਾਂ ਨਾਲ ਮੈਂ ਲੜਦਾ ਰਹਾਂਗਾ ਸਾਹਾਂ ਨਾਲ। ਇਹ ਜ਼ਿੰਦਗੀ ਦੀ ਮੰਜ਼ਿਲ ਬੜੀ ਔਖੀ ਹੈ, ਮੈਂ ਮਿੱਟੀ ਹੋ ਗਿਆ ਰਹਾਂ। ਧੰਨ।
ਹੋਏ ਹੋਏ, ਕੀ ਬਾਤ ਹੈ।
ਜੀ।
इश्क करना गुनाह है, तुम अच्छे लगे तो ठान लिया ये गुनाह।
ਹੂੰ ਹੂੰ। ਓਹੋ ਹੋ, ਵਾਹ ਜੀ ਵਾਹ, ਕੀ ਬਾਤ ਹੈ, ਤਾੜੀਆਂ ਜੀ।
वो पास से गुजरी तो हाथ तक न पहुंचा।
ਕੋਈ ਵੀ ਤੁਹਾਨੂੰ ਇਸ਼ੂ ਹੋਵੇ, ਕਿਸੇ ਵੀ ਤਰ੍ਹਾਂ ਦੀ ਸਰਵਿਸ ਲੈਣੀ ਹੋਵੇ,
ਨਹੀਂ ਦੀਦੀ, ਉਹ ਬਹੁਤ ਸੌਫਟ ਹੁੰਦੇ ਨਾ, ਉਹ ਫਿਰ ਤੁਹਾਡੇ ਤੋਂ ਅਸੀਂ ਤਦ ਤੱਕ ਪਹੁੰਚਣਾ ਤੁਹਾਡੇ
One and the only name ma'am.
Goldy ਭਾਜੀ। ਦੋ ਦੋ ਪੇਅਰ ਦੇ ਵਿੱਚ ਬਣ ਜਾਓ। ਅਸੀਂ ਵਿਨਰ ਉਹੀ ਹੋਏਗਾ ਜਿਹੜਾ ਜ਼ਿਆਦਾ ਦੇਰ ਤੱਕ ਕਿੱਕਲੀ ਪਾਏਗਾ ਐਂਡ ਤੱਕ, ਤੇ ਜਿਹੜਾ ਕੋਈ ਡਿੱਗ ਗਿਆ, ਆਪਣੀ ਜ਼ਿੰਮੇਵਾਰੀ ਤੇ ਡਿੱਗੂਗਾ ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਉਸ ਹਿਸਾਬ ਨਾਲ ਕਿੱਕਲੀ ਪਾਇਓਗੀ। ਕਿਸੇ ਨੇ ਕਿਸੇ ਵੀ ਗੇਮ 'ਚ ਪਾਰਟਿਸਿਪੇਟ ਕਰਨਾ ਆ, ਉਹ ਆਪਣੀ ਜ਼ਿੰਮੇਵਾਰੀ ਤੇ ਡਿੱਗ ਸਕਦਾ। ਜੇ ਤੇ ਜੇ ਉਹਦਾ ਜਿਹੜਾ ਡਿੱਗਿਆ, ਤੁਹਾਡੀ ਆਪਣੀ ਜ਼ਿੰਮੇਵਾਰੀ ਹੋਣੀ ਆ। ਮੇਰੇ ਤੇ ਕਿਸੇ ਨੇ ਨਹੀਂ ਗੱਲ ਪਾਉਣੀ ਕਿ ਵੀ ਇਹਨਾਂ ਦੀ ਜ਼ਿੰਮੇਵਾਰੀ ਹੈ। ਠੀਕ ਆ ਜੀ? ਮੰਨਦੇ ਹੋ ਉਸ ਗੱਲ ਨੂੰ? ਕਿਉਂਕਿ ਮੈਦਾਨ ਥੋੜਾ ਜਿਹਾ ਉੱਚਾ ਨੀਵਾਂ ਹੈਗਾ ਆ, ਤਾਂ ਸਾਰੇ ਜਾਣੇ ਅਪ- ਆਪਣੇ ਆਪਣੇ, ਕੀ ਕਹਿੰਦੇ ਹੁੰਦੇ ਆ, ਰਿਸਕ ਤੇ ਜੁਆਇਨ ਕਰਨੀ ਹੈ ਗੇਮ। ਸੋ ਰਾਈਟ ਸਾਈਡ ਤੇ ਲੈਫਟ ਸਾਈਡ ਤੇ ਭੈਣਾਂ ਆ ਜਾਓ ਦੋ ਦੋ ਪੇਅਰ ਦੇ ਵਿੱਚ, ਠੀਕ ਆ? ਜਿਨ੍ਹਾਂ ਨੇ ਕਿੱਕਲੀ ਦੀ ਗੇਮ 'ਚ ਪਾਰਟਿਸਿਪੇਟ ਕਰਨਾ ਹੈ। ਸੋ ਸਾਡੀ ਪਹਿਲੀ ਗੇਮ ਹੋਣ ਜਾ ਰਹੀ ਹੈ, ਉਸ ਤੋਂ ਬਾਅਦ ਅਸੀਂ ਨੱਚਣਾ ਨੱਚਣਾ ਨੱਚਾਂਗੇ, ਵਿੱਚ ਵਿੱਚ ਗੇਮਾਂ ਕਰਾਂਗੇ। ਸੋ ਜਿੰਨੀ ਦੇਰ ਤੁਸੀਂ ਆਪਣੀ ਆਪਣੀ ਜਗ੍ਹਾ ਲੈਂਦੇ ਹੋ, ਸੋ ਹੁਣ ਮੈਂ ਚਾਹੁੰਦੀ ਹਾਂ ਕਿ ਜਿਹੜੀਆਂ ਸਾਡੀ ਦੋ ਪਹਿਲੀਆਂ ਲਾਈਨਾਂ ਆ ਨਾ, ਜੇ ਇਹ ਚੇਅਰ ਥੋੜ੍ਹੀਆਂ ਜਿਹੀ ਪਿੱਛੇ ਮੂਵ ਕਰ ਦਿੱਤੀਆਂ ਜਾਣ ਤਾਂ ਅਸੀਂ ਇੱਥੇ ਕਿੱਕਲੀ ਦਾ ਪੇੜ ਬਣਾ ਸਕਦੇ ਹਾਂ। ਸੋ ਦੋ ਦੋ ਜਾਣੇ ਦੋ ਦੋ ਪੇਅਰ 'ਚ ਬਣ ਜਾਓ। ਜੀ, ਕਿੱਕਲੀ ਦਾ ਆਪਣੀ। ਇੰਜੋਏ ਕਰੋ ਜਿੰਨਾ ਕਰਦੀ ਪਈ ਆ ਜੀ, ਦੋਨੋਂ ਭੈਣਾਂ ਹੀ ਕਰਦੀਆਂ ਰਹੀਆਂ। ਸੋ thank you ਜੀ, ਬਸ ਇੰਨੀ ਕੰਮ ਤੁਹਾਡਾ। ਹਾਂ, ਬਿਲਕੁਲ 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 ਜੀ। ਆਏ ਆਏ ਭਾਜੀ।
ਐਕਸਰਸਾਈਜ਼ ਬਹੁਤ ਹੋ ਗਈ ਹੈ, ਕਿਉਂ ਮੀਨੂ ਜੀ?
ਬਿਲਕੁਲ ਬਿਲਕੁਲ, ਗੇਮ ਵੀ ਬਣਦੀ ਹੈ ਤੇ ਆਪਾਂ ਦਸ ਕਿ ਕਹਿੰਦੇ ਆਪਣੇ ਡੋਰ ਦੇ ਉੱਪਰ ਇੰਨੀਆਂ ਲੇਡੀਜ਼ ਖੜੀਆਂ ਹੋਈਆਂ ਆ, ਸੋ ਟਰਾਲੀਆਂ ਘੱਟ ਪੈ ਗਈਆਂ ਆ ਤੇ ਟਰਾਲੀ ਵਾਲਾ ਵੀਰ ਵੀਰ ਜਿਹੜਾ ਆਇਆ ਹੋਇਆ ਵੀ ਜਲਦੀ ਤੋਂ ਜਲਦੀ ਤੇਜ਼ ਦੇ
ਤੇਰਾ ਨੀ ਗਿੱਧਾ ਗਿੱਧਾ ਕੀ ਕਰਦੀ ਵੇਲਣੇ, ਉਹ ਗਿੱਧਾ ਗਿੱਧਾ ਕੀ ਕਰਦੀ ਵੇਲਣੇ, ਗਿੱਧਾ ਪਊ ਬਥੇਰਾ ਨੀ ਸਾਰੇ ਪਿੰਡ ਦਾ ਇਕੱਠ ਕਰ ਲਿਆ, ਉਹ ਸਾਰੇ ਪਿੰਡ ਦਾ ਇਕੱਠ ਹੋ ਲਿਆ, ਕੀ ਬੁੱਢੜਾ ਕੀ ਤੇਰਾ ਨੀ ਨਿਗਾਹ ਮਾਰ ਕੇ ਵੇਖ ਅਗਾਂਹ ਨੂੰ, ਉਹ ਨਿਗਾਹ ਮਾਰ ਕੇ ਵੇਖ ਅਗਾਂਹ ਨੂੰ, ਭਰਿਆ ਪਿਆ ਚਫੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਤੇਰੇ ਮਰਿਆ ਚੜਿਆ ਕਿ ਕਰਤੇ ਤੂੰ ਤਾਂ ਤਲਨਾ ਕੀਤੀ ਨੀ,
ਪਾਸਾ ਵੱਟ ਕੇ ਲੰਘੀ ਕੋਲ ਦੀ, ਬੱਲੇ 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 ਬੱਲੇ,
ਪਾਸਾ ਵੱਟ ਕੇ ਲੰਘੀ ਕੋਲ ਦੀ, ਸਾਡੀ ਸੀ ਗੁੱਟ ਕੀਤੀ ਹੁਣ ਕਦੋਂ ਤੋੜ ਗਈ,
ਸੱਜਣਾ ਨਾਲ ਪ੍ਰੀਤੀ ਲਾ ਕੇ ਤੋੜ ਗਈ,
ਸੱਜਣਾ ਨਾਲ ਪ੍ਰੀਤੀ ਲਾ ਕੇ ਤੋੜ ਗਈ। ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅੱਗੇ ਲਾਉਣਾ ਗੜਵਾ ਚਾਂਦੀ ਦਾ, ਲੱਕ ਟੁੱਟ ਜੂ ਲਾਰੇ ਚਾਂਦੀ ਦਾ, ਲੱਕ ਟੁੱਟ ਜੂ ਲਾਰੇ।
ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਹੁਣ ਬੈਠੀ ਕੂੰਜੇ ਨੀ, ਕਿੱਲੇ ਭੌਰ ਦਾ ਜੀ ਨਹੀਂ ਲੱਗਦਾ, ਉਹ ਕਿੱਲੇ ਭੌਰ ਦਾ ਜੀ ਨਹੀਂ ਲੱਗਦਾ, ਸੁੰਨੀ ਹਵੇਲੀ ਗੂੰਜੇ ਨੀ, ਕਿਹੜਾ ਸਾਡੇ ਭਾਂਡੇ ਮਾਂਜੂ, ਉਹ ਕਿਹੜਾ ਸਾਡੇ ਭਾਂਡੇ ਮਾਂਜੂ, ਆਉਣ ਵੇਲੇ ਮੂੰਹ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ ਲੈ ਕੇ ਜਾਊਂਗਾ।
ਉਹ ਕੱਟੀ ਚੁੰਨੀ ਲੈ ਕੇ ਨੀ ਮੈਂ ਤਾਰ ਚੋਣ ਗਈ ਸਾਂ, ਕੱਟੀ ਚੁੰਨੀ ਲੈ ਕੇ ਨੀ ਮੈਂ ਤਾਰ ਚੋਣ ਗਈ ਸਾਂ, ਚੁੰਨੀ ਨੇ ਮੇਰਾ ਗਾਲੀ ਕੁੱਟਤਾ ਨੀ, ਮੈਂ ਕੰਡੇ ਦੇ ਭੁਲੇਖੇ ਛੜਾ ਦੇਖ ਜੋਗੇਤਾ, ਨੀ ਮੈਂ ਕੰਡੇ ਦੇ ਭੁਲੇਖੇ ਛੜਾ ਦੇਖ ਕੱਟਤਾ। ਅਸਾਂ ਤਾਂ ਮਾਇਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਇਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਹਰਿਆ ਕੇ ਮਰਜ਼ੀ ਕਰਨੀ ਆਪਣਾ ਹੁਕਮ ਚਲਾਉਣਾ। ਹਾਂਜੀ, thank you.
ਹਾਂਜੀ, ਬਹੁਤ ਬਹੁਤ ਵਧੀਆ ਜੀ। ਹੁਣ ਇਸ ਤੋਂ
ਕਾਲਜ ਪੜ੍ਹਦੇ ਹੋ?
ਕੁੜੀ ਨੇ ਵੱਟ ਕੇ ਚਪੇੜ ਮਾਰੀ ਮੇਰੇ।
ਪੰਡਾ ਇਹਦਾ ਬੇਇੱਜ਼ਤੀ ਹੋ ਗਈ।
ਕਹਿੰਦੀ ਵਰਜਨ ਜਿੱਥੇ ਤੇਰੀ ਭੈਣ ਪੜ੍ਹਦੀ ਆ।
ਮੈਂ ਵੀ ਸਿਰੇ ਲਾਤਾ।
ਕੀ ਸਿਰੇ ਲਾਤਾ?
ਮੈਂ ਕਿਹਾ ਨਨਾਣ ਭਰਜਾਈ ਇਕੱਠੀਆਂ ਹੀ ਪੜ੍ਹਦੀਆਂ, ਮੇਲੇ ਗੱਲੇ ਲੱਗੇ ਰਹਿਣ, ਦੋ ਕਿਤਾਬਾਂ ਇੱਕ ਪੜ੍ਹਿਆ ਕਰ।
ਆਹੋ ਲਾਣਤੀਆ, ਉਹ ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰ।
ਲੈ ਵੀ ਪੰਡਾ, ਉਹ ਕੁੜੀ ਛੱਡ, ਆਪੇ ਕੁੜੀ ਇੱਕ ਹੋਰ ਛੇੜ ਲਈ।
ਇੱਕ ਕੁੜੀ ਹੋਰ ਛੇੜ ਲਈ।
ਕੁੜੀ ਲੰਘੀ ਜਾਵੇ, ਮੈਂ ਕਿਹਾ ਸੋਹਣਿਓ, ਤੁਹਾਡੀ ਬੱਕਰੀ ਸਾਡੇ ਫੁੱਲ ਖਾ ਜਾਂਦੀ ਹੈ।
ਹਾਂ, ਸੋਹਣਿਓ, ਤੁਹਾਡੀ ਬੱਕਰੀ ਸਾਡੇ ਫੁੱਲ ਖਾ ਜਾਂਦੀ ਆ।
ਉਹ ਕੁੜੀ ਬੋਲੀ ਨਾ, ਆਪਾਂ ਫੇਰ ਕਿਹਾ, ਮੈਂ ਕਿਹਾ ਸੋਹਣਿਓ, ਤੁਹਾਡੀ ਬੱਕਰੀ ਸਾਡੇ ਫੁੱਲ ਖਾ ਜਾਂਦੀ ਹੈ।
ਉਹ ਤੁਹਾਡੀ ਬੱਕਰੀ ਸਾਡੇ ਫੁੱਲ ਖਾ ਜਾਂਦੀ ਆ।
ਕੁੜੀ ਕਹਿੰਦੀ ਮਰ ਜਾਣਿਆ, ਸਾਡੇ ਤਾਂ ਬੱਕਰੀ ਹੈ ਨਹੀਂ ਕੋਈ।
ਅੱਛਾ,
ਉਹ ਮੈਂ ਕਿਹਾ ਮੈਂ ਵੀ ਗੱਲ ਕਰਨੀ ਆ, ਸਾਡੇ ਕਿਹੜਾ ਬਗੀਚੇ ਲਾਏ ਆ, ਤੇਰੇ ਨੇ ਗੱਲ ਕਰਨੀ ਸੀ।
ਕਿਆ ਲਾਣਤੀਆ।
ਉਹ ਲੈ ਵੀ ਪੰਡਾ,
ਆਲਾ ਪੰਡਾ,
ਇਹਦੀ ਗੱਲ ਸੁਣਨਾ, ਢੋਲੀ ਸਾਹਿਬ ਕਿੱਧਰ ਚਲੇ ਗਏ ਆ?
ਸੁਣਾ ਦਿਓ।
ਬੜਾ ਗੌਰ ਨਾਲ ਵੇਖ ਲੈ, ਬੰਦਾ ਪਤਾ ਨੀ ਕਿੱਧਰ ਭੱਜ ਗਿਆ। ਉਹ ਗਰਮੀਆਂ ਦੇ ਦਿਨ, ਧਿਆਨ ਨਾਲ ਸੁਣਿਓ, ਇਹ ਢੋਲੀ ਸਾਹਿਬ ਭੱਜੇ ਭੱਜੇ ਜਾਣ।
ਹਾਂ, ਭੱਜੇ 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 ਜਾਣ।
ਉਹ ਮੈਂ ਕਿਹਾ ਕੰਜਰਾ ਕਿੱਧਰ ਭੱਜਿਆ ਜਾਂਦਾ?
ਆਲਾ ਪੰਡਾ, ਕਿੱਧਰੇ ਭਜਾਏ ਨਾ?
ਕਹਿੰਦਾ ਕਹਿੰਦਾ ਭੰਡ ਜੀ, ਮੇਰੀ ਭੈਣ ਨੂੰ ਡਾਕੂ ਫੜ ਕੇ ਲੈ ਗਏ।
ਉਹ ਡਾਕੂ ਫੜ ਕੇ ਲੈ ਗਏ।
ਉਹ ਮੈਂ ਕਿਹਾ ਤੇਰੀ ਭੈਣ ਨੂੰ ਡਾਕੂ ਲੈ ਗਏ।